ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਮੱਲੀਆਂ ਖੁਰਦ, ਸ਼ਾਹਕੋਟ ਤਹਿਸੀਲ ਤੇ ਜਲੰਧਰ ਜ਼ਿਲ੍ਹੇ ਦਾ ਇਹ ਪਿੰਡ ਹੈ। ਇਹਦੇ ਨੇੜੇ ਨਕੋਦਰ ਵੀ ਰਹਿ ਜਾਂਦਾ ਹੈ, ਸ਼ਾਹਕੋਟ ਵੀ ਨੇੜ ਹੈ, ਮਲਸੀਆਂ ਵੀ ਇਹਦੇ ਨੇੜ ਹੈ। ਸੋ ਮੱਲੀਆਂ ਖੁਰਦ ਦੇ ਵਿੱਚੋਂ ਬਾਈ ਮਦਨ ਲਾਲ ਦੇ ਘਰੇ ਇਹ ਵੀਡੀਓ ਬਣਾ ਰਹੇ ਆ। ਇਸ ਵੀਰ ਦਾ ਆਪਦਾ ਖੁਦ ਦਾ ਇੱਕ ਫਾਰਮ ਵੀ ਹੈ। ਬਹੁਤ ਭਰਾ ਜਿਹੜੇ ਪਹਿਲਾਂ ਤੋਂ ਵੀਡੀਓ ਦੇਖਦੇ ਉਹ ਜਾਣਦੇ ਆ। ਤੇ ਜਿੱਥੇ ਵਪਾਰ ਦਾ ਕੰਮ ਹੈ ਇੱਥੇ ਵੀ ਸ਼ੈੱਡ ਪ੍ਰੋਪਰ ਬਾਈ ਨੇ ਬਣਾਇਆ ਹੋਇਆ ਹੈ। ਹਾਲਾਂਕਿ ਇੱਕ ਸ਼ੈੱਡ ਹੋਰ ਬਾਈ ਨੇ ਪਾਲਿਆ ਜਿਹਦੇ 'ਚ ਪੱਕੀਆਂ ਦੁੱਧ ਤੇ ਲਾਈਆਂ ਹੋਈਆਂ ਗਾਵਾਂ ਇਸ ਟਾਈਮ ਵਿਕਰੀ ਆ, ਜਿਹੜੀਆਂ ਦੁੱਧ ਤੇ ਲਾਈਆਂ ਹੋਈਆਂ ਮੌਜੂਦ ਹੈ, ਤੇ ਵਿਕਰੀ ਵਾਲੀਆਂ ਵੀ ਗਾਵਾਂ ਇੱਥੇ ਬਹੁਤ ਸਾਰੀਆਂ ਹੁੰਦੀਆਂ। ਪਰਲੇ ਪਾਸੇ ਦੀ ਖੁਰਲੀ ਭਰੀ ਦਿਸੂਗੀ ਤੁਹਾਨੂੰ, ਇਸ ਸਾਈਡ ਤੇ ਵੀ ਵਹਿੜਾਂ ਕਾਫੀ ਹੈ। ਪਰ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਛੇ ਨਗ ਦਿਖਾਉਣੇ ਆ, ਛੇਆਂ ਬਾਰੇ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਪਸੰਦ ਆ ਜੂ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਇੱਕ ਬੇਨਤੀ, ਬਹੁਤੀਆਂ ਵੀਡੀਓ ਦੇ ਵਿੱਚ ਰੇਟ ਇੱਥੇ ਵਿੱਚ ਵੀਡੀਓ ਦੇ ਵਿੱਚ ਹੀ ਹੁੰਦੇ ਆ, ਪਰ ਕਿਉਂਕਿ ਵਪਾਰ ਦਾ ਕੰਮ ਹੈ, ਕਿ ਇਸ ਏਰੀਆ ਦੇ ਵਿੱਚੋਂ ਗਾਂ ਆਪਾਂ ਨੂੰ ਪਤਾ ਜ਼ਿਆਦਾ ਨਿਕਲਦੀ ਹੈ। ਕਈ ਵਾਰ ਕੱਚੀਆਂ ਗਾਵਾਂ ਖਰੀਦੀਆਂ ਹੋਈਆਂ ਹੁੰਦੀਆਂ ਤੇ ਵਪਾਰ ਵਾਲੇ ਭਰਾ ਵੀ ਇੱਥੋਂ ਪਸ਼ੂ ਬਹੁਤ ਲੈ ਕੇ ਜਾਂਦੇ ਆ। ਰੇਟ ਵੀਡੀਓ 'ਚ ਜਿਹੜਾ ਹੁੰਦਾ ਤੁਸੀਂ ਉਹਦੇ ਹਿਸਾਬ ਤੇ ਪਸ਼ੂ ਦੇਖਣਾ, ਪਰ ਆ ਕੇ ਜਦੋਂ ਸੌਦੇ ਕਰੋਗੇ, ਕਿਉਂਕਿ ਪਸ਼ੂ ਹਰ ਰੋਜ਼ ਇਹ ਵੀਰ ਵੇਚਦੇ ਆ, ਸੌਦੇ ਹੋ ਜਾਂਦੇ ਹੁੰਦੇ ਆ, ਕਿਉਂਕਿ ਕੁਛ ਮਾਨਤਾਨ ਆਏ ਭਰਾ ਦਾ ਕੀਤਾ ਜਾਂਦਾ, ਕੁਛ ਤੁਹਾਨੂੰ ਮੈਂ ਜਿਵੇਂ ਦੱਸਿਆ ਵੀ ਵਿਕਰੀ ਵਾਲੇ ਵੀਰਾਂ ਨੇ ਵੀ ਪਸ਼ੂ ਲਿਜਾਣਾ ਹੁੰਦਾ, ਸੋ ਕੀਮਤ ਉਸ ਹਿਸਾਬ ਤੇ ਵੀਡੀਓ 'ਚ ਰੱਖੀ ਜਾਂਦੀ ਹੈ। ਪਰ ਰੇਟ ਹਮੇਸ਼ਾ ਕੋਲ ਆ ਕੇ ਜਦੋਂ ਤੁਸੀਂ ਸੌਦਾ ਕਰੋਗੇ ਉਦੋਂ ਤੈਅ ਹੁੰਦੇ ਆ ਵੀ ਪਸ਼ੂ ਕਿੰਨੇ ਕੀਮਤ ਦਾ ਤੁਹਾਨੂੰ ਕਿੰਨੇ 'ਚ ਮਿਲਦਾ। ਆਓ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ। ਦੋਸਤੋ, ਹਮੇਸ਼ਾ ਵੀਡੀਓ 'ਚ ਵਿਨੇ ਜਾਣਕਾਰੀ ਦਿੰਦਾ, ਪਰ ਅੱਜ ਬਾਈ ਆਪਣੇ ਨਾਲ ਮਦਨ ਲਾਲ ਵੀਰ ਜ਼ਿਆਦਾ ਡਿਟੇਲ ਆਪਾਂ ਨੂੰ ਦੱਸਣਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਵਿਨੇ ਦੇ ਗਲੇ ਨੂੰ ਕੀ ਪ੍ਰੋਬਲਮ ਆ ਗਈ?
ਉਹ ਤਾਂ ਅੱਜ ਪਤਾ ਨਹੀਂ ਠੀਕ ਨਹੀਂ ਗਲਾ ਇਹਦਾ।
ਗਲਾ ਨਹੀਂ ਠੀਕ ਦੱਸੋ ਬਾਈ ਦੀ ਆਵਾਜ਼ ਨਹੀਂ ਸਹੀ ਨਿਕਲਦੀ।
ਹਾਂਜੀ ਹਾਂਜੀ
ਅੱਛਾ ਮਦਨ ਲਾਲ ਬਾਈ, ਅੱਜ ਆਪਣੇ ਕੋਲ ਛੇ ਗਾਵਾਂ ਆਪਾਂ ਦਿਖਾ ਰਹੇ ਹਾਂ।
ਹਾਂਜੀ ਬਾਈ।
ਵੈਸੇ ਜਿਹੜੀਆਂ ਪਰਲੇ ਪਾਸੇ ਉਹ ਵੀ ਵਿਕਰੀ ਵਾਲੀਆਂ ਹੀ ਖੜੀਆਂ ਸਾਰੀਆਂ?
ਹਾਂਜੀ, ਉਹ ਵਿੱਚੋਂ ਕੱਚੀਆਂ ਵਹਿੜਾਂ, ਇਹ ਕੁਛ ਵੀਹ ਦਿਨ ਲੈਂਦੀਆਂ, ਮਹੀਨਾ ਲੈਂਦੀਆਂ।
ਅੱਛਾ ਠੀਕ ਹੈ।
ਹਾਂਜੀ
ਅੱਛਾ, ਇਸ ਤਰ੍ਹਾਂ ਫਿਰ ਮਾਲ ਹਰ ਰੋਜ਼ ਆਈ ਜਾਂਦਾ ਬਾਈ ਆਪਣੇ ਕੋਲ?
ਹਾਂਜੀ ਹਾਂਜੀ ਬਾਈ। ਲੈ
ਤੇ ਇਹ ਫਿਰ ਜਿਹੜੀਆਂ ਕੱਚੀਆਂ ਕੁਛ ਵਿਕਰੀ ਵਾਲੇ ਵੀਰ ਵੀ ਲੈ ਜਾਂਦੇ ਅੱਗੇ?
ਲੈ ਜਾਂਦੇ ਬਾਈ, ਲੈ ਜਾਂਦੇ। ਜ਼ਿਆਦਾਤਰ ਆਪਣੇ ਤੋਂ ਵਿਕਰੀ ਵਾਲੇ ਗਾਹਕ ਜ਼ਿਆਦਾ ਆਉਂਦੇ ਆ।
ਠੀਕ ਹੈ। ਅੱਛਾ ਬਾਈ, ਪਹਿਲੇ ਨੰਬਰ ਤੇ ਆਪਾਂ ਜਰਸੀ ਦਿਖਾਉਣੀ ਹੈ। ਦੰਦੋਂ ਕਿਵੇਂ ਹੈ, ਕਿੰਨਵਾਂ ਸੂਆ?
ਇਹ ਬਾਈ ਚਾਰ ਦੰਦ ਆ ਮੂੰਹ ਤੋਂ।
ਹੂੰ।
ਇਹ ਜਿੱਦਾਂ ਜਿਹੜੀਆਂ ਆਪਾਂ ਛੇ ਵਹਿੜਾਂ ਦਿਖਾਉਣੀਆਂ, ਆਪਾਂ ਇੱਕੋ ਫਾਰਮ ਚੋਂ ਲਈਆਂ ਲਈਆਂ ਸੱਤ ਆ, ਇੱਕ ਜ਼ਿਆਦਾ ਕੱਚੀ ਵੱਛੀ ਉਹ ਪਾਈ ਹੁੰਦੀ ਆ ਆਪਾਂ ਵੀਡੀਓ 'ਚ।
ਠੀਕ ਹੈ, ਠੀਕ ਹੈ।
ਤੇ ਛੇਆਂ ਦੀ ਆਪਾਂ ਨੂੰ ਡਿਟੇਲ ਮਿਲ ਜੂਗੀ ਕੱਲੀ ਕੱਲੀ ਦੀ।
ਠੀਕ ਹੈ।
ਤੇ ਪਹਿਲਾ ਸੂਆ, ਚਾਰ ਦੰਦ ਆ ਮੂੰਹ ਤੋਂ।
ਦਿਨ ਕਿੰਨੇ ਲਊਗੀ ਬਾਈ?
ਦਿਨ ਭਾਜੀ ਅਜੇ ਮੰਨ ਕੇ ਚੱਲੋ ਪੰਦਰਾਂ ਦਿਨ ਲੈ ਜੂ ਵੱਛੀ।
ਪੰਦਰਾਂ ਦਿਨ ਹਜੇ ਲੈ ਜੂਗੀ।
ਹਾਂਜੀ।
ਅੱਛਾ ਬਾਈ, ਕੀ ਇਹਦੀ ਡਿਮਾਂਡ ਰਹੂਗੀ, ਰੇਟ ਅੱਜ ਕੀ ਰੱਖਦੇ ਆਪਾਂ?
ਡਿਮਾਂਡ ਭਾਜੀ ਚਲੋ ਥੋੜਾ ਜਿਹਾ ਬਾਜ਼ਾਰ 'ਚ ਵੀ ਫਰਕ ਆ, ਤੇ ਮੁੱਲ ਤਾਂ ਆਪਾਂ ਇੱਕ ਸੱਤਰ ਕਰਦੇ ਹਾਂ ਵੱਛੀ ਦਾ।
ਹੂੰ, ਇੱਕ ਸੱਤਰ।
ਹਾਂਜੀ।
ਠੀਕ ਹੈ। ਅੱਛਾ, ਜਿਹੜੇ ਕਈ ਵਾਰਾਂ ਘਰੇਲੂ ਵੀਰ ਹੁੰਦੇ ਆ ਉਹਨਾਂ ਨੂੰ ਐਂ ਲੱਗਦਾ ਹੁੰਦਾ ਵੀ ਸ਼ਾਇਦ ਫਿਕਸ ਜਾਂ ਰੇਟ ਨਾ ਹੋਵੇ, ਆਏ ਭਰਾ ਦਾ ਮਾਨਤਾਨ ਕੀਤਾ ਜਾਂਦਾ ਹੋਊਗਾ?
ਜ਼ਰੂਰ ਜ਼ਰੂਰ ਭਾਜੀ।
ਠੀਕ ਹੈ ਦੋਸਤੋ, ਇੱਕ ਲੱਖ ਤੇ ਸੱਤਰ ਹਜ਼ਾਰ ਡਿਮਾਂਡ ਹੈ, ਪਰ ਮੈਂ ਪਹਿਲਾਂ ਜਿਹੜੀਆਂ ਗੱਲਾਂ ਤੁਹਾਨੂੰ ਦੱਸੀਆਂ ਉਹਨਾਂ ਨੂੰ ਧਿਆਨ 'ਚ ਰੱਖ ਕੇ ਤੁਸੀਂ ਕਾਲ ਬਾਈ ਨੂੰ ਕਰ ਸਕਦੇ ਹੋ।
ਸਟਰਕਚਰ ਇਹਦੇ ਨਾਲ ਦਾ ਛੇਤੀ ਮਿਲਣਾ ਨਹੀਂ ਇਹ ਤੋਂ ਬਾਅਦ ਚ।
ਦੁੱਧ ਭਾਈ ਹੈ ਨਾ, ਮੰਨ ਕੇ ਚਲੋ ਪੱਚੀ ਤੋਂ ਤੀਹ ਦੇ ਵਿੱਚ ਵਿੱਚ ਦੁੱਧ ਵੀ ਪਾ ਦੂ ਵੱਛੀ।
ਸਹੀ ਹੈ, ਮਤਲਬ ਸਹੀ ਹੈ ਬਾਈ।
ਹਾਂਜੀ, ਬਲੈਕ ਜਰਸੀ ਆ।
ਸੋ ਪਸ਼ੂ ਆਉਂਦੇ ਰਹਿੰਦੇ ਆ ਬਹੁਤ ਸੋਹਣੇ ਸੋਹਣੇ।
ਹਾਂਜੀ,
ਮੈਂ ਇਸ ਕਰਕੇ ਕਹਿੰਦਾ ਵੀ ਇੱਕ ਤਾਂ ਮੈਨੂੰ ਹਵਾਨਾ ਬੜਾ ਫਿਟਿੰਗ ਵਾਲਾ ਲੱਗਾ, ਕੱਦ ਸੋਹਣਾ ਹੈ ਜਰਸੀਆਂ ਦੇ ਵਿੱਚੋਂ, ਹਵਾਨਾ ਫਿਟਿੰਗ ਵਾਲਾ, ਤੇ ਤੁਸੀਂ ਲੱਤਾਂ ਦੇਖੋ ਕਿੰਨੀਆਂ ਚੌੜੀਆਂ ਰੱਖਦੀ ਹੈ ਪਿਛਲੇ ਪਾਸਿਓਂ। ਸੋ ਚੰਗੇ ਦੁੱਧ ਵਾਲੀ ਜਰਸੀ ਚ ਪੈਂਦੀ ਹੈ ਵੈੜ। ਇਹਦੇ ਤੋਂ ਤੁਸੀਂ ਬੱਚੇ ਜਰਸੀ ਨਸਲ ਦੇ ਪਿਓਰ ਲੈ ਸਕਦੇ ਹੋ। ਇੱਕ ਲੱਖ ਸੱਤਰ ਹਜ਼ਾਰ ਡਿਮਾਂਡ ਹੈ, ਮਾਨਤਾਨ ਮੌਕੇ ਤੇ ਹੋ ਹੀ ਜਾਣਾ ਹੁੰਦਾ। ਜਿਹੜਾ ਭਰਾ ਆਊਗਾ ਉਹਦੇ ਨਾਲ ਸੌਦਾ ਹੋ ਜਾਣਾ, ਬਸ ਤੁਸੀਂ ਚੀਜ਼ ਪਸੰਦ ਕਰਕੇ ਇੱਥੇ ਪਹੁੰਚੋ। ਸੋ ਕੋਲ ਖੜਿਆਂ ਸੌਦੇ ਹੁੰਦੇ ਆ। ਚੰਗੇ ਸਟਰਕਚਰ ਦੀ ਜਰਸੀ ਨਸਲ ਦੀ ਇਹ ਵੈੜ। ਡਿਟੇਲ ਸਾਰੀਆਂ ਦੀ ਮਿਲ ਜਾਣੀ, ਕਿਉਂਕਿ ਸੱਤ ਨਗ ਬਾਈ ਨੇ ਫਾਰਮ ਚੋਂ ਖਰੀਦੇ ਸੀ, ਜਿਨ੍ਹਾਂ ਚੋਂ ਛੇ ਤੁਹਾਨੂੰ ਵੀਡੀਓ ਚੋਂ ਦਿਖਾ ਦੇਣੇ ਆ, ਇੱਕ ਥੋੜੀ ਅਜੇ ਕੱਚੀ ਹੈ ਵੈੜ। ਜਿਹੜੀ ਦੋ ਨੰਬਰ ਤੇ ਬਾਈ ਵਿਨੇ ਖੋਲ ਰਿਹਾ ਵੈੜ ਇੱਕ।
ਹੈਗੀ ਤੇ ਇਹ ਵੀ ਚਲੋ ਵੀਰੇ ਕੱਚੀ ਆ, ਵੀਹ ਦਿਨ ਘੱਟੋ ਘੱਟ ਵੱਛੀ ਲਊਗੀ।
ਹੂੰ
ਹਾਈਟ ਦੇਖ ਲਓ ਕਿੰਨੀ ਵੱਛੀ ਦੀ।
ਸਹੀ ਹੈ। ਸੂਆ ਇਹਦਾ ਕਿੰਨਾ ਬਾਈ?
ਸੂਆ ਦੂਜਾ, ਛੇ ਦੰਦ ਆ ਮੂੰਹ ਤੋਂ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ ਬਾਈ?
ਤੇ ਰੇਟ ਭਾਜੀ ਤਿਆਰ ਹੋਈ ਆ ਤਾਂ ਆਪਾਂ ਕਰਾਂਗੇ ਦੋ।
ਹੂੰ
ਚਲੋ ਆਪਾਂ ਕਹਿੰਦੇ ਚੱਲ ਆਈ ਆ ਵਿਕ ਜਾਏ, ਨਫਾ ਚੋਰ ਹੁੰਦਾ।
ਠੀਕ ਹੈ, ਹੁਣ ਇਹਦਾ ਕੀ ਰੇਟ ਰੱਖਾਂਗੇ?
ਇੱਕ ਸੱਤਰ ਦੀ ਦੇ ਦਾਂਗੇ ਵੱਛੀ ਭਾਈ।
ਦੱਸੋ? ਇੱਕ ਲੱਖ ਸੱਤਰ ਹਜ਼ਾਰ ਦੀ ਅੱਜ, ਪਰ ਜਦੋਂ ਤਿਆਰ ਹੋ ਗਈ ਉਦੋਂ ਬਾਈ ਕਹਿੰਦਾ ਇਹਦੀ ਡਿਮਾਂਡ ਦੋ ਲੱਖ ਕਰਾਂਗੇ। ਫਿਟਿੰਗ ਵਾਲਾ ਹਵਾਨਾ ਹੈ, ਕਦੇ ਵੀ ਨਹੀਂ ਟੁੱਟੂਗਾ ਇਦਾਂ ਦਾ ਹਵਾਨਾ ਹੈ। ਕੱਦ ਫੁੱਲ ਹੈ, ਲੰਬਾਈ ਫੁੱਲ ਹੈ, ਦੰਦੋਂ ਛੇ ਦੰਦ ਹੈ ਤੇ ਸੂਆ ਇਹਦਾ ਦੂਜਾ ਹੈ। ਥਣ ਹੱਥੀਂ ਚਵਾਈ ਵਾਲਾ, ਪਰ ਫਾਰਮ ਦੀ ਵੈੜ ਹੈ, ਮਸ਼ੀਨੀ ਚਵਾਈ ਕਰੋਗੇ ਦੁੱਧ ਜ਼ਿਆਦਾ ਵਧੀਆ ਤਰੀਕੇ ਨਾਲ ਚੋਲੋਗੇ।
ਦੁੱਧ ਮੰਨ
ਤੋ ਫੁੱਲ ਹਾਈਟ ਲੈਂਥ ਵਾਲੀ ਇਹ ਵੈੜ ਤੁਸੀਂ ਦੇਖੋ, ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਲਿਆਓ ਬਾਈ, ਸੇਮ ਰੇਟ ਦੋਸਤੋ ਇੱਕ ਲੱਖ ਤੇ ਸੱਤਰ ਹਜ਼ਾਰ ਅੱਜ ਦਾ ਇਹਦਾ।
ਦਿੰਨੇ। ਦੁੱਧ ਭਾਜੀ ਮੰਨ ਕੇ ਚਲੋ ਚਾਲੀ ਪਲੱਸ ਆਰਾਮ ਨਾਲ ਦਊਗੀ।
ਠੀਕ ਹੈ, ਸੋ ਚਾਲੀ ਪਲੱਸ ਦੁੱਧ ਬਾਈ ਨੂੰ ਆਸ ਹੈ ਇਹਦੇ ਤੋਂ।
ਹਾਂਜੀ,
ਦੁੱਧ ਤੁਹਾਡੀ ਸੇਵਾ ਦਾ, ਪਰ ਅਜੇ ਦਿਨ ਹਜੇ ਪੰਦਰਾਂ ਲਊਗੀ ਸੂਣ ਚ, ਪੂਰਾ ਤਿਆਰ ਹੋਣ ਚ। ਲੈ ਚਲੋ ਬਾਈ। ਸੋ ਦੋ ਨੰਬਰ ਦੇ ਉੱਤੇ ਤੁਸੀਂ ਇਸ ਵੈੜ ਨੂੰ ਦੇਖ ਰਹੇ ਹੋ ਦੋਸਤੋ, ਦੂਜਾ ਸੂਆ ਸੂਣਾ ਇਹਨੇ। ਬਾਕੀ ਰੇਟ ਡਿਮਾਂਡ ਤੁਹਾਨੂੰ ਦੱਸੀ ਜਾਂਦੇ ਆ, ਕੋਲੋਂ ਆ ਕੇ ਸੌਦੇ ਹੁੰਦੇ ਹੁੰਦੇ ਆ, ਜ਼ਰੂਰ ਆ ਜਾਇਆ ਕਰੋ। ਇਦਾਂ ਦੀਆਂ ਵੈੜਾਂ ਤਿਆਰ ਹੋਈਆਂ ਪੂਰੀ ਕੀਮਤ ਵਟਾਉਂਦੀਆਂ। ਤਾਂ ਤਿੰਨ ਨੰਬਰ ਤੇ ਜਿਹੜੀ ਵੈੜ ਬਾਈ ਵਿਨੇ ਖੋਲ ਰਿਹਾ।
ਇਹ ਭਾਜੀ ਸੂਆ ਤੀਜਾ ਆ, ਕਹਿਣ ਨੂੰ ਆਪਾਂ ਦੂਜੇ ਕਹੀਏ ਫਾਇਦਾ ਨਹੀਂ ਕੋਈ।
ਹੂੰ ਠੀਕ ਹੈ,
ਦੁੱਧ ਇਹ ਵੀ ਚਾਲੀ ਲੀਟਰ ਦਊ,
ਠੀਕ ਹੈ। ਦਿਨ ਇਹ ਕਿੰਨੇ ਲੈ ਸਕਦੇ?
ਵੱਧ ਵੀ ਦੇ ਸਕਦੀ। ਦਿਨ ਇਹਦੇ ਵੀ ਪੰਦਰਾਂ ਲੈ ਜਾਣੇ ਹਜੇ ਜੀ।
ਅੱਛਾ, ਇਹਦਾ ਰੇਟ ਕੀ ਰਹੂਗਾ ਬਾਈ?
ਰੇਟ ਇਹਦਾ ਇੱਕ ਅੱਸੀ ਮੰਗਦੇ ਆ, ਚਲੋ ਬਾਕੀ ਮੌਕੇ ਤੇ ਮਾਨਤਾਨ ਹੋਊਗਾ।
ਠੀਕ ਹੈ, ਸਹੀ ਹੈ। ਸੋ ਦੋਸਤੋ ਸੂਆ ਤੀਜਾ ਹੈ, ਫੁੱਲ ਵੱਡੀ ਗਾਂ, ਕੱਦ ਕਾਠ ਵਾਲੀ।
ਹਾਂਜੀ, ਆਰਡਰ ਆਰਡਰ ਜਗਜੀਤ ਭਾਈ ਇਦਾਂ ਦੇ ਲਿਆਉਣਗੀਆਂ ਜਿਹਨਾਂ ਨੂੰ ਕਹਿੰਦੇ ਐਨ ਫਿਕਸ, ਐਨ ਲੱਤਾਂ ਤੋਂ ਉੱਪਰ।
ਸਹੀ ਹੈ,
ਇਹ ਨਹੀਂ ਵੀ ਲੰਗ ਟੁੱਟ ਮੇਕਾ।
ਸਹੀ ਹੈ। ਬਾਕੀ ਇਹ ਦੱਸੋ ਵੈੜ ਤੀਜਾ ਸੂਆ ਕਹਿਤਾ, ਪਰ ਜੇ ਦੂਜਾ ਸੂਆ ਵੀ ਬਾਈ ਕਹਿੰਦਾ ਤਾਂ ਚੱਲਣੀ ਸੀ, ਇਦਾਂ ਦਾ ਢਾਂਚਾ ਇਹਦਾ, ਸੋਹਣਾ ਸਟਰਕਚਰ ਹੈ। ਮੋੜ ਲਈ ਬਾਈ ਅੱਗੋਂ ਕਰਕੇ। ਹਜੇ ਦਿਨ ਇਹ ਵੀ ਪੰਦਰਾਂ ਲੈਂਦੀ ਹੈ। ਰੇਟ ਇਹਦਾ ਇੱਕ ਅੱਸੀ ਹੈ, ਪਰ ਮਾਨਤਾਨ ਮੌਕੇ ਤੇ ਹੋਣਾ ਹੈ, ਉਹਦੇ ਨਾਲ ਰੇਟ ਘੱਟ।
ਆ ਦੇਖ ਲਓ, ਬਿਨੇ ਦੇ ਬਰਾਬਰ ਆਉਂਦੀ ਆ।
ਪੂਰੇ ਕੱਦ ਕਾਠ ਦੀ ਹੈ ਬਿਲਕੁਲ। ਬੰਨ ਦਿਓ ਬਾਈ। ਸੋ ਇਹ ਤਿੰਨ ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ। ਜਿਹੜੀ ਚਾਰ ਨੰਬਰ ਤੇ ਬਾਈ ਵੈੜ ਹੈ।
ਇਹ ਜਗਜੀਤ ਵੀਰੇ ਹੈਗਾ ਪਹਿਲਾ ਸੂਆ।
ਠੀਕ ਹੈ, ਦਿਨ ਕਿੰਨੇ ਕੁ ਲੈ ਸਕਦੀ ਹੈ ਬਾਈ ਇਹ?
ਦਿਨ ਜਗਜੀਤ ਵੀਰੇ ਇਹ ਵੀ ਪੰਦਰਾਂ ਤੋਂ ਵੀਹ ਦਿਨ ਲਊਗੀ।
ਇਹਦਾ ਰੇਟ ਕੀ ਕਰਦੇ ਹੋ? ਇਹਦਾ ਰੇਟ ਕੀ ਰੱਖਦੇ ਹੋ ਬਾਈ?
ਇਹਦਾ ਜਗਜੀਤ ਬਾਈ ਦੋ ਲੱਖ ਰੁਪਈਆ ਰੇਟ, ਇੱਕ ਅੱਸੀ ਦੀ ਆਪਾਂ ਜੈਸ ਨੋ ਦੇ ਦਾਂਗੇ।
ਦੋ ਲੱਖ ਰੁਪਇਆ। ਠੀਕ ਹੈ। ਸੋ ਦੋਸਤੋ, ਪਹਿਲਾ ਸੂਆ ਵੈੜ ਹੈ, ਹਜੇ ਦਿਨ ਪੰਦਰਾਂ ਤੋਂ ਵੀਹ ਇਹ ਵੀ ਲੈਂਦੀ ਹੈ।
ਹਾਂਜੀ,
ਹਵਾਨਾ ਇਹਦਾ ਵੀ ਫਿਟਿੰਗ ਵਾਲਾ, ਬਾਕੀ ਲੈਗ ਸਕੋਰ, ਲੱਤਾਂ ਦੀ ਬਣਾਵਟ ਚੰਗੀ ਹੈ।
ਐ ਸਿੱਧੀ ਤੋਰ ਬੱਚੀ ਨੂੰ, ਸਿੱਧੀ ਬਣੇ, ਸਿੱਧੀ ਤੋਰ ਪੁੱਤ,
ਸੋ ਦੋਸਤੋ ਦੇਖੋ ਸਟਰਕਚਰ, ਤੋਰ, ਢਾਂਚਾ, ਲੱਤਾਂ ਦੀ ਬਣਾਵਟ ਤੁਸੀਂ ਦੇਖੋਗੇ, ਪੂਰੀਆਂ ਨਰੋਈਆਂ ਲੱਤਾਂ ਵਾਲੀ ਇਹ ਵੈੜ ਆ ਤੇ ਹਵਾਨਾ ਇਹਦਾ ਫਿਟਿੰਗ ਵਾਲਾ ਹੈ। ਇੱਕ ਅੱਸੀ ਦੀ ਮਿਲ ਜੂਗੀ, ਡਿਮਾਂਡ ਦੋ ਲੱਖ ਹੈ।
ਇੱਥੇ ਰੋਕੀ ਮਸ਼ੀਨ।
ਸੋ ਹਵਾਨਾ ਇਹਦਾ ਵੀ ਦੇਖੋ ਕਰਮ ਵਾਲੀ ਦਾ ਪ੍ਰੋਪਰ ਫਿਟਿੰਗ।
ਤੀਹ ਤੋਂ ਪੈਂਤੀ ਲੀਟਰ ਦੇ ਵਿੱਚ ਦੁੱਧ ਪਾ ਦਿਓ ਜਗਜੀਤ ਬਾਈ ਨੇ।
ਠੀਕ ਹੈ, ਤੀਹ ਤੋਂ ਪੈਂਤੀ ਲੀਟਰ।
ਹਾਂਜੀ, ਇਹ ਵੀ ਨਹੀਂ ਬਹੁਤ ਵੱਡਾ ਫਾਰਮ ਲਾਰਜ ਮੁੰਡਾ, ਪੰਦਰਾਂ ਸਾਲ ਹੋ ਗਿਆ ਫਾਰਮ ਕਰਦੇ ਜਿੱਤੋਂ ਆਈਆਂ।
ਅੱਛਾ
ਹਾਂਜੀ, ਬਹੁਤ ਬੰਦਾ ਵੀ ਵਧੀਆ ਜਿੱਤੋਂ ਮਾਲ ਆਇਆ।
ਠੀਕ ਹੈ। ਅੱਛਾ, ਡਾਟਾ ਸਾਰਾ ਮਿਲ ਜੂ ਇਹਨਾਂ?
ਹਾਂ, ਡਾਟਾ ਸਾਰੇ ਮਿਲ ਜੂਗਾ।
ਠੀਕ ਹੈ, ਫੜੋ ਪੂਛ ਮਾੜੀ ਜੀ ਦਿਖਾਈਏ ਵਿਨੇ।
ਹਾਂਜੀ,
ਹੁਣ ਤੋਰੀ ਬਾਈ ਥੋੜੀ। ਦੋਸਤੋ ਹਵਾਨੇ ਦੀ ਫਿਟਿੰਗ ਦੇਖੋ ਕਰਮ ਵਾਲੀ। ਠੀਕ ਹੈ, ਛੱਡ ਦਿਓ ਬਾਈ।
ਹਾਂ, ਜਦੋਂ ਭਾਜੀ ਕੱਚੀ ਆ ਵੱਛੀ ਅਜੇ, ਜਿੱਦਾਂ ਤਿਆਰ ਹੋਊ ਉਦੋਂ ਦੱਸੂਗਾ ਕੀ ਚੀਜ਼ ਆ।
ਸਹੀ ਹੈ। ਸੋ ਇਹ ਤੁਹਾਨੂੰ ਦੱਸੋ ਦਿਖਾ ਰਹੇ ਸੀ ਪੰਜ ਚਾਰ ਨੰਬਰ ਤੇ, ਪੰਜ ਨੰਬਰ ਤੇ ਇੱਕ ਹੋਰ ਵੈੜ ਦਿਖਾਵਾਂਗੇ।
ਇੱਧਰ ਲਈ ਮੜੀ
ਮਦਨ ਬਾਈ, ਇਹਦੇ ਦੰਦੋਂ ਨਹੀਂ ਆਪਾਂ ਪੁੱਛਿਆ ਤੁਹਾਨੂੰ, ਦੰਦੋਂ ਕਿਵੇਂ ਇਸ ਟਾਈਮ ਇਹ ਬੱਚੀ?
ਦੰਦੋਂ ਜਗਜੀਤ ਵੀਰੇ ਚਾਰ ਦੰਦ ਹੋ।
ਦੱਸੋ ਚਾਰ ਦੰਦ, ਸ਼ੈਗਲ ਇੱਕ ਪਾਸੇ ਦਾ ਚੱਕਿਆ।
ਆ ਲਓ। ਨਹੀਂ ਸਰ, ਹਾਂ ਇੱਕ ਪਾਸਾ ਚੱਕ ਗਈ ਸੀ, ਇਧਰੋਂ ਚਾਰ ਦੰਦ ਆ ਤੇ ਇਧਰੋਂ ਚਾਰ ਆ।
ਹਾਂ, ਇਧਰੋਂ ਚਾਰ ਹੀ ਹੈ। ਸਹੀ ਹੈ, ਸਹੀ ਹੈ, ਲੈ ਜਾ ਬਾਈ। ਸੋ ਦੋਸਤੋ ਇੱਕ ਪਾਸੇ ਦੋਨੇ ਕੰਨੀਆਂ ਖੜੀਆਂ ਇਹਦੇ, ਇੱਕ ਪਾਸੋਂ ਦੰਦ ਨੇ ਚੌ ਸ਼ੈਗ ਵਾਲਾ ਚੱਕ ਲਿਆ। ਇਹਦੋਂ ਅੱਗੇ ਵੱਛੀ ਜਿਹੜੀ ਉਹ ਵੀ ਤੁਹਾਨੂੰ ਦਿਖਾਉਣੇ ਆ ਬਾਈ। ਇਹ ਕਿੰਨਵਾਂ ਸੂਆ?
ਇਹ ਵੀ ਪਹਿਲਾ ਸੂਆ ਡਾਕਟਰ ਠੀਕ ਹੈ,
ਠੀਕ ਹੈ। ਇਹ ਕਿੰਨੇ ਦਿਨ ਲਊਗੀ ਸੂਣ ਚ?
ਇਹ ਵੀ ਪੰਦਰਾਂ ਤੋਂ ਉੱਪਰ ਹੀ ਲਊਗੀ।
ਠੀਕ ਹੈ।
ਇਹ ਵੀ ਦੇਖ ਲੈਨੇ ਦੰਦ,
ਦੋਸਤੋ ਦੰਦੋਂ ਇਹਨੂੰ ਵੀ ਦੇਖ ਲੈਨੇ ਇੱਕ ਵਾਰ ਆਪਾਂ।
ਚਾਰ ਦੰਦ ਆ।
ਚਾਰ ਦਿਨ, ਓਕੇ। ਇਹਦਾ ਰੇਟ ਕੀ ਰਹੂਗਾ ਬਾਈ?
ਤੂੰ ਬਸ ਪੁੱਤ।
ਇਹਦਾ ਰੇਟ ਕੀ ਰੱਖਦੇ ਹੋ ਮਦਨ ਬਾਈ?
ਜਗਜੀਤ ਵੀਰੇ ਇੱਕ ਸੱਠ ਦੀ ਦੇ ਦਾਂਗੇ ਬੱਚੀ।
ਇੱਕ ਲੱਖ ਤੇ ਸੱਠ ਹਜ਼ਾਰ ਦੀ ਦੱਸੋ ਵੱਛੀ ਇਹ ਮਿਲ ਜਾਣੀ ਹੈ ਤੁਹਾਨੂੰ।
ਹਾਂਜੀ, ਸੁਪਰ ਬੱਚੀਆਂ ਉਦਾਂ ਆਪਾਂ ਇਹ ਨਹੀਂ ਕਹਿੰਦੇ, ਚਲੋ ਹੁਣ ਤਾਂ ਆਪਾਂ ਵੀ ਫਾਰਮਰ ਬਣ ਗਏ ਆ, ਫੇਰ ਵੀ ਘੱਟ ਦੋ ਲੱਖ ਤੋਂ ਘੱਟ ਫਾਰਮਰ ਬੱਚੀ ਨਹੀਂ ਵੇਚਦਾ ਆਪ ਨੂੰ।
ਹੂੰ, ਸਹੀ ਹੈ, ਸਹੀ ਹੈ। ਸੋ ਦੋਸਤੋ ਚੰਗੀਆਂ ਵਹਿੜਾਂ ਸੋਹਣੇ ਢਾਂਚਿਆਂ ਦੀਆਂ ਹੈ, ਇਹ ਵਾਕਈ ਤੁਹਾਨੂੰ ਕੋਲੋਂ ਆ ਕੇ ਦੇਖਣੀਆਂ ਚਾਹੀਦੀਆਂ ਜਿਹਨੇ ਇਹ ਪੇਮੈਂਟ ਲਾਉਣੀ ਹੈ।
ਹਾਂਜੀ,
ਲੈ ਚੱਲ ਬਾਈ, ਇੱਕ ਲੱਖ ਤੇ ਸੱਠ ਹਜ਼ਾਰ ਦੀ ਵਹਿੜ ਮਿਲੂਗੀ। ਹਵਾਨਾ ਚੰਗਾ, ਉਤਰਦੀ ਆਉਂਦੀ ਹੈ ਥੱਲੇ।
ਦੁੱਧ ਬੱਚੀ ਭਾਜੀ ਇਹ ਵੀ ਤੀਹ ਤੋਂ ਵੱਧ ਹੀ ਦਊ, ਕਿਉਂਕਿ ਰਿਕਾਰਡ ਵਾਲੀਆਂ ਰਿਕਾਰਡ ਦਿੰਦੇ ਦੇਣਾ ਜਿਹੜਾ ਰਿਕਾਰਡ ਹੈ ਪ੍ਰੋਪਰ।
ਠੀਕ ਹੈ, ਸਹੀ ਹੈ।
ਇਹ ਲੋਕਲ ਟੀਕੇ ਦੀਆਂ ਤਾਂ ਹੈ ਨਹੀਂ।
ਹੂੰ ਇੱਕ ਗਾਂ ਬਾਈ ਲਾਸਟ ਉੱਤੇ ਦਿਖਾਉਣੇ ਆਪਾਂ ਛੇ ਨੰਬਰ ਤੇ ਉੱਤੇ, ਇਹਦੀ ਕੀ ਡਿਟੇਲ ਹੈ?
ਕਿੰਨਵਾਂ ਸੂਆ ਇਹਨੇ ਸੂਣਾ ਬਾਈ?
ਇਹ ਜਗਜੀਤ ਵੀਰੇ ਤੀਜਾ ਸੂਆ ਸੂਣਾ ਨੇ।
ਤੀਜਾ ਸੂਆ।
ਹਾਂਜੀ।
ਠੀਕ ਹੈ, ਦਿਨ ਕਿੰਨੇ ਕੁ ਲਊਗੀ?
ਦਿਨ ਬਾਅਦ ਰੈਡੀ ਆ, ਪੰਜ ਸੱਤ ਦਿਨ ਲੈ ਜੂਗੀ।
ਠੀਕ ਹੈ।
ਪਰ ਬਹਿਣਾ ਆਪਾਂ ਸੱਤੇ ਲਈਆਂ ਸੀ, ਸੱਤਾਂ ਸੌਦਾ ਕੀਤਾ, ਉਹਨਾਂ ਮਾਲਕ ਨੇ ਕਿਹਾ ਨਹੀਂ, ਉਹ ਤਾਂ ਆਪਾਂ ਨੂੰ ਤਿਲ ਲਿਆ।
ਹੂੰ।
ਜਦੋਂ ਗਾਂ ਟਿੱਪੀ ਸਾਲਾ ਮਨ ਟੁੱਟ ਗਿਆ।
ਅੱਛਾ।
ਮੈਂ ਕਿਹਾ ਗਾਂ ਦਾ ਪੁੱਤ ਆ, ਸਾਰੀਆਂ ਗਾਈਆਂ ਨੂੰ ਵਧੀਆ ਗਾਂ ਇਹ ਨੰਬਰ 'ਚ ਪਾਈ ਸੀ ਆਪਾਂ।
ਠੀਕ ਹੈ।
ਚਲੋ ਫੇਰ ਸੌਦਾ ਢਾਹ ਕੇ ਕੀਤਾ ਆਪਾਂ ਉਹ ਬੰਦੇ ਨਾਲ ਤਿੱਲਾਂ ਦੇ ਹਿਸਾਬ ਨਾਲ।
ਅੱਛਾ, ਹੁਣ ਇਹ ਇਹਦੇ ਤਿੰਨ ਥਣ ਚੱਲਦੇ ਆ?
ਹਾਂਜੀ, ਤਿੰਨ ਥਣ ਪ੍ਰੋਪਰ।
ਚੌਥਾ ਜਿਹੜਾ ਥਣ ਆ ਉਹਦੇ ਚੋਂ ਕੁਛ ਆਉਂਦਾ ਮਾੜਾ ਮੋਟਾ ਚੀਪਾ?
ਆਉਂਦਾ ਨਹੀਂ, ਪਰ ਉਹ ਫੇਰ ਵੀ ਆਪਣੇ ਤੋਂ ਬਹੁਤ ਕਹਿੰਦੇ ਵੀ ਥਣ ਬਿਲਕੁਲ ਨਹੀਂ ਚੱਲਦਾ ਛੱਡਿਆ।
ਹਾਂ,
ਬਾਕੀ ਰੱਬ ਜਾਣੇ ਵੀ ਕਿਸਮਤ ਅਗਲੇ ਦੀ ਨਿਕਲ ਆਵੇ।
ਚਲੋ ਤਿਲ ਮੰਨ ਕੇ ਕੋਈ ਵੀ ਭਰਾ ਖਰੀਦ ਲੇ।
ਹਾਂ, ਰੇਟ ਹੁਣ ਵੀਰੇ ਜੇ ਹੁਣ ਚਾਰੇ ਥਣ ਸਹੀ ਹੁੰਦੇ ਆਪਾਂ ਦੋ ਤੋਂ ਘੱਟ ਨਾ ਵੇਚਦੇ, ਆਪਾਂ ਨੂੰ ਵੀ ਮਿਲੀ ਬਾਹਰ ਹੀ ਡੇਢ ਤੋਂ।
ਕੀ ਰੇਟ ਰੱਖਦੇ ਇਹਦਾ? ਹੂੰ।
ਹੁਣ ਆਪਾਂ ਜੈਸ ਨੌ ਘੱਟ ਨਾ ਵੱਧ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਤੋਰੀ ਬਈ।
ਹਾਂਜੀ
ਦੋਸਤੋ ਪਚਾਸੀ ਹਜ਼ਾਰ ਦੀ ਤੁਹਾਨੂੰ ਇਹ ਵੈੜ ਮਿਲੂਗੀ। ਸਿਰਫ ਇੱਕ ਨੁਕਸ ਬਣ ਗਿਆ ਇਹਦੇ ਕਬੈਣੀ ਵਾਲੇ ਪਾਸੇ ਅਗਲਾ ਥਣ ਜਿਹੜਾ ਉਹ ਚੱਲਦਾ ਨਹੀਂਗਾ। ਫਾਰਮਰ ਮੁਤਾਬਕ ਸਹੀ ਥਣ ਸੀ ਪਰ ਹੁਣ ਨਹੀਂ ਚੱਲਦਾ, ਹੋ ਸਕਦਾ ਸੂਣ ਲੱਗੀ ਕਰਮ ਵਾਲੀ ਦੇ ਕੋਈ ਰੱਬ ਕਿਰਪਾ ਕਰੇ ਤੇ ਇਹਦਾ ਥਣ ਚੱਲ ਪਏ, ਪਰ ਤੁਸੀਂ ਤਿੰਨ ਥਣ ਮੰਨ ਕੇ ਸੌਦਾ ਕਰਿਓ। ਡਿਮਾਂਡ ਪਚਾਸੀ ਹਜ਼ਾਰ। ਬਹੁਤ ਸੋਹਣਾ ਥਣ ਤੇ ਹਵਾਨਾ ਦੱਸੋ, ਇਦਾਂ ਦੀ ਵੈੜ ਤਿੰਨ ਥਣ ਸਹੀ ਚੱਲਦੇ ਰਹਿਣ, ਦੁੱਧ ਇਹਨੇ ਤਾਂ ਵੀ ਆਮ ਵੈੜਾਂ ਨਾਲੋਂ ਜ਼ਿਆਦਾ ਦੇ ਦੇਣਾ। ਤੇ ਦੂਜੀ ਗੱਲ, ਜਿਹੜੇ ਇਹਦੇ ਬੱਚੇ ਆ ਗਏ ਘਰ ਦੇ ਵਿੱਚ ਉਹ ਫਾਰਮ ਬਣਾ ਦੇਣਗੇ।
ਹਾਂ, ਬੱਛੀ ਦੇਗੀ ਤੀਹ ਹਜ਼ਾਰ ਦੀ ਤਾਂ ਭਾਈ ਬੱਛੀ ਆ ਇਹਦੀ।
ਸਹੀ ਹੈ।
ਹਾਂਜੀ
ਸੋ ਵੱਛੀ ਦੇਗੀ ਤਾਂ ਹੋਰ ਵਾਧੇ ਵਾਲੀ ਗੱਲ ਹੋ ਜਾਣੀ ਹੈ।
ਹਾਂਜੀ,
ਖੈਰ ਤਿਲ ਗਾਂ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਸੰਪਰਕ ਵੀਰ ਨਾ ਕਰਿਓ। ਨੰਬਰ ਜਿਹੜਾ ਦੱਸੋ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਤੁਸੀਂ ਕਾਲ ਕਰਨੀ ਹੈ। ਅੱਜ ਦੀ ਫਿਲਹਾਲ ਜਿਹੜੀ ਵੀਡੀਓ ਸੀ ਇਹਦੇ 'ਚ ਇਹ ਛੇ ਗਾਵਾਂ ਬਾਈ ਕੋਲੋਂ ਤੁਹਾਨੂੰ ਦਿਖਾਉਣੀਆਂ ਸੀ, ਛੇ ਦੀਆਂ ਛੇ ਤੁਹਾਨੂੰ ਦਿਖਾਤੀਆਂ।
ਇਹ ਭਾਈ ਹਨਾ ਸਹੀ ਮੈਨੇ ਇਹਦਾ ਕੋਈ ਮੁੱਲ ਨਹੀਂ ਬੈਠਦਾ ਸੀ, ਥਣ ਚਾਰੇ ਹੁੰਦੇ ਤਾਂ ਹੈਂ ਬਹੁਤ ਚੰਗੀ ਪਿਆਰੀ ਬੈਠਦੀ।
ਸਹੀ ਹੈ, ਇਹਦਾ ਬਹੁਤ ਸੋਹਣਾ ਢਾਂਚਾ। ਬਿਲਕੁਲ ਬਾਈ, ਬੜੀ ਚੰਗੀ ਵੈੜ ਆ ਦੱਸੋ, ਕੋਲ ਆ ਕੇ ਜਰੂਰ ਦੇਖ ਲਿਓ। ਹਵਾਨਾ ਦੇਖੋ ਤੁਸੀਂ ਕਰਮਾਂ ਵਾਲੀ ਦਾ, ਫਿਟਿੰਗ ਵਾਲਾ ਹਵਾਨਾ ਬਹੁਤ ਸੋਹਣਾ। ਸੋ ਅੱਜ ਦੀ ਵੀਡੀਓ ਦੇ ਇਹੀ ਨਗ ਸੀਗੇ ਵਿਕਰੀ ਵਾਲੇ। ਧੰਨਵਾਦ ਵੀਡੀਓ ਦੇਖਣ ਲਈ।